ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਰ ਐਤਵਾਰ ਦੀ ਤਰ੍ਹਾਂ ਇਸ ਵਾਰ ਫੇਰ ਗੁਰਦੁਆਰਾ ਸ਼ਹੀਦਾਂ ਸਾਹਿਬ ਵਿਖੇ ਚੁਪਹਿਰਾ ਸਾਹਿਬ ਸੰਗਤਾਂ ਹੁੰਮ ਹੁਮਾ ਕੇ ਪਹੁੰਚਦੀਆਂ ਨੇ। ਇੱਕ ਵਾਰੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਕਿ ਸ਼ਰਧਾਲੂਆਂ ਦੇ ਵੱਲੋਂ ਇੱਥੇ ਕਈ ਪ੍ਰਕਾਰ ਦੇ ਜਿਹੜੇ ਲੰਗਰ ਲਗਾਏ ਜਾਂਦੇ ਨੇ। ਲਗਭਗ ਦੁਪਹਿਰ ਦਾ ਸਮਾਂ ਹੋ ਚੁੱਕਾ ਵਾ ਤੇ ਜਿਹੜਾ ਲੰਗਰਾਂ ਦਾ ਕੰਮ ਉਹ ਵੀ ਜਾਰੀ ਆ। ਕਈ ਪ੍ਰਕਾਰ ਦੇ ਲੰਗਰ ਹੈ, ਕਿਤੇ ਚੌਲਾਂ ਦੇ ਲੰਗਰ ਲੱਗੇ ਹੋਏ ਨੇ, ਆਈਸਕ੍ਰੀਮਾਂ ਦੇ, ਨੂਡਲਾਂ ਦੇ ਲੰਗਰ ਕਹਿ ਲਓ ਜਾਂ ਫਿਰ ਮੈਗੀ ਦੇ ਲੰਗਰ ਕਹਿ ਲਓ, ਤੇ ਇੱਧਰ ਫੁੱਲਵੜੀਆਂ ਦੇ ਲੰਗਰ ਜਿਹੜੇ ਨੇ ਉਹ ਸ਼ਰਧਾਲੂਆਂ ਵੱਲੋਂ ਲਗਾਏ ਹੋਏ ਨੇ। ਇੱਕ ਤਸਵੀਰਾਂ ਵੇਖ ਸਕਦੇ ਹੋ ਕਿ ਇੱਥੇ ਬਹੁਤ ਸਾਰੇ ਜਿਹੜੇ ਹਸਤੀਆਂ ਉਹ ਵੀ ਪਹੁੰਚੀਆਂ ਹੋਈਆਂ ਨੇ। ਬਾਬਾ ਬਲਜਿੰਦਰ ਸਿੰਘ ਹੋਣਾ ਵੱਲੋਂ ਹਰ ਐਤਵਾਰ ਜਿਹੜਾ ਇੱਥੇ ਲੰਗਰ ਜਿਹੜਾ ਉਹ ਲਗਾਇਆ ਜਾਂਦਾ। ਇਸ ਵਾਰ ਤੁਸੀਂ ਵੇਖ ਸਕਦੇ ਹੋ ਕਿ ਸੰਗਤਾਂ ਚੁਪਹਿਰਾ ਸਾਹਿਬ ਕੱਟਦੀਆਂ ਵਾਪਸ ਆ ਰਹੀਆਂ ਤੇ ਉੱਥੇ ਹੀ ਉਹਨਾਂ ਦੇ ਵੱਲੋਂ ਫੁੱਲ ਵੜੀਆਂ ਦਾ ਜਿਹੜਾ ਲੰਗਰ ਆ ਉਹ ਲਗਾਇਆ ਜਾ ਰਿਹਾ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਸੰਗਤਾਂ ਜਿਹੜੀਆਂ ਨੇ ਲੰਗਰ ਦਾ ਆਨੰਦ ਮਾਣ ਰਹੀਆਂ ਨੇ। ਤਾਂ ਮੈਂ ਕੈਮਰਾ ਪਰਸਨ ਕੋਲੋਂ ਫੁੱਲ ਵੜੀਆਂ ਦੀਆਂ ਤਸਵੀਰਾਂ ਜਿਹੜੀਆਂ ਉਹ ਦਿਖਾ ਦਿੱਤੀਆਂ ਜਾਣ। ਤਾਂ ਇਹ ਤੁਸੀਂ ਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਵੀ ਬਾਬਾ ਬਲਜਿੰਦਰ ਸਿੰਘ ਹੋਣਾ ਦੇ ਵੱਲੋਂ ਜਿਹੜਾ ਇਹ ਲੰਗਰ ਦੀ ਸੇਵਾ ਜਿਹੜੀ ਆ, ਸਮੁੱਚੀ ਸੇਵਾ ਜਿਹੜੀ ਉਹਨਾਂ ਵੱਲੋਂ ਕੀਤੀ ਜਾਂਦੀ ਆ। ਤਾਂ ਇੱਥੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਕਿ ਉੱਧਰ ਹਰਚੰਦ ਸਿੰਘ ਮਾੜੀ ਕੰਬੋ ਜਿਹੜੇ ਉਹ ਵੀ ਇੱਥੇ ਪਹੁੰਚੇ ਹੋਏ ਨੇ। ਉਹਨਾਂ ਦੇ ਵੱਲੋਂ ਵੀ ਜਿਹੜਾ ਇਸ ਲੰਗਰ ਦੇ ਵਿੱਚ ਵੱਡਾ ਯੋਗਦਾਨ ਦਿੱਤਾ ਜਾਂਦਾ। ਹਰਚੰਦ ਸਿੰਘ ਹੋਣਾ ਦੀ ਗੱਲ ਕਰੀਏ ਤਾਂ ਪੂਲਾ ਨਿਹੰਗ ਨੂੰ ਸੋਧਾ ਲਾਉਣ ਤੋਂ ਬਾਅਦ ਚਰਚਾ ਦੇ ਵਿੱਚ ਆਏ ਸੀ, ਤਾਂ ਲੰਮਾ ਸਮਾਂ ਜਿਹੜਾ ਸੀ ਉਹ ਜੇਲ੍ਹ ਦੇ ਵਿੱਚ ਵੀ ਰਹੇ। ਤਾਂ ਹੁਣ ਅੱਜ ਕੱਲ੍ਹ ਸ਼ਹੀਦਾਂ ਸਾਹਿਬ ਵਿਖੇ ਜਿਹੜੇ ਉਹ ਉਹ ਕਈ ਪ੍ਰਕਾਰ ਦੇ ਲੰਗਰਾਂ ਦੇ ਵਿੱਚ ਯੋਗਦਾਨ ਪਾਉਂਦੇ ਨੇ। ਤਾਂ ਇਹ ਤਸਵੀਰਾਂ ਵੇਖ ਸਕਦੇ ਹੋ ਕਿ ਇੱਥੇ ਖੂਨਦਾਨ ਕੈਂਪ ਜਿਹੜਾ ਉਹ ਵੀ ਲਗਾਇਆ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਸ ਤਰ੍ਹਾਂ ਭਾਈ ਸਾਹਿਬ ਗੱਲ ਕਰੀਏ, ਹਰ ਸਾਲ ਹਰ ਐਤਵਾਰ ਦੀ ਗੱਲ ਕਰੀਏ ਤੇ ਸੰਗਤਾਂ ਹੋਮ ਹਮਾ ਕੇ ਪਹੁੰਚਦੀਆਂ, ਤੁਹਾਡੀ ਕੀ ਪ੍ਰਤੀਕਿਰਿਆ, ਕਦੋਂ ਦਾ ਪਹੁੰਚ ਰਹੇ ਹੋ ਤੁਸੀਂ ਇਸ ਚੁਪਹਿਰਾ ਸਾਹਿਬ ਦੇ ਵਿੱਚ?
ਦੇਖੋ ਜੀ, ਚੁਪਹਿਰੇ ਸਾਹਿਬ ਲੱਗਦੇ ਹਰ ਹਫ਼ਤੇ ਐਤਵਾਰ ਦੇ ਐਤਵਾਰ। ਵੇਖੋ, ਸਾਰੀਆਂ ਸੰਗਤਾਂ ਇੱਥੇ ਬਹੁਤ ਚੜ੍ਹਦੀ ਕਲਾ ਦੇ ਵਿੱਚ ਪਹੁੰਚਦੀਆਂ ਤੇ ਦਰਸ਼ਨ ਮੈਂ ਵੀ ਕਰਕੇ ਆਇਆ ਅੱਜ, ਤੇ ਬਹੁਤ ਇੱਥੇ ਸੰਗਤਾਂ ਦਾ ਜਿਹੜਾ ਉਹ ਇਕੱਠ ਭਾਰੀ ਆ। ਸੋ ਹਫ਼ਤੇ ਦੇ ਵਿੱਚ ਮਤਲਬ ਸਾਡਾ ਹਰ ਹਫ਼ਤੇ ਐਤਵਾਰ ਦੇ ਐਤਵਾਰ ਜਿਹੜਾ ਉਹ ਕੈਂਪ ਜਿਹੜਾ ਉੱਥੇ ਲੱਗਿਆ ਕਰੇਗਾ। ਹਾਂਜੀ, ਤੇ ਦੂਸਰੀ ਚੁਪਹਿਰਿਆਂ ਦੇ ਹਰ ਭਰਾਵਾਂ ਨੂੰ ਆਪਾਂ ਨੂੰ ਆਉਣਾ ਚਾਹੀਦਾ, ਕਿਉਂਕਿ ਕਈ ਲੋਕ ਵਿੱਚੋਂ ਮਤਲਬ ਡੱਕਦੇ ਵੀ ਆ ਵੀ ਚੁਪਹਿਰੇ ਕੀ ਹਨਾ ਕਹਿੰਦੇ ਹਨਾ, ਪਰ ਮੈਂ ਇਹ ਸੋਚਦਾ ਗੱਲ, ਜਿਹੜੇ ਲੋਕ ਪਖੰਡੀਆਂ ਲੈ ਜਾਂਦੇ ਆ ਪਿੰਡਾਂ ਦੇ ਵਿੱਚ, ਖੱਬੇ ਸੱਜੇ ਪਖੰਡੀ ਸਾਧਾਂ ਲੈ ਜਾਂਦੇ ਆ, ਉਹਦੇ ਨੂੰ ਤੇ ਚੰਗਾ ਨਾ ਸਾਡਾ ਅਮਰ ਸ਼ਹੀਦ ਬਾਬਾ ਦੀਪ ਸਿੰਘ ਅਮਰ ਸ਼ਹੀਦ ਹੋਏ ਆ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਤੇ ਵੇਖੋ ਇੱਥੇ ਚੁਪਹਿਰੇ ਆ, ਸੰਗਤਾਂ ਲੱਖਾਂ ਨਾਲ ਇਕੱਠ ਹੁੰਦਾ ਇੱਥੇ। ਅੰਮ੍ਰਿਤਸਰ ਸ਼ਹੀਦਾਂ ਸਾਹਿਬ ਬਾਬਾ ਦੀਪ ਸਿੰਘ ਦੇ ਤੇ ਪਹੂਵਿੰਡ ਵੀ ਲੱਖਾਂ ਨਾਲ ਇਕੱਠ ਹੁੰਦਾ, ਕਿਉਂ ਜੱਦੀ ਪਿੰਡ ਜਿਹੜਾ ਬਾਬਾ ਦੀਪ ਸਿੰਘ ਦਾ ਪਹੂਵਿੰਡ ਆ। ਸੋ ਇੱਥੇ ਹਰ ਹਫ਼ਤੇ ਐਤਵਾਰ ਦੇ ਐਤਵਾਰ ਜਿਹੜਾ ਖੂਨ ਕੈਂਪ ਜਿਹੜਾ ਵੇਖੋ ਲੰਗਰ, ਆਪਾਂ ਜਿਹੜਾ ਲੰਗਰ ਵੀ ਲਾਉਣੇ ਆ, ਲੰਗਰ ਸੌ ਲਾ ਲਓ, ਇੱਕ ਖੂਨ ਕੈਂਪ ਲਾ ਲਓ, ਇੱਕ ਬਰਾਬਰ ਆ। ਵੇਖੋ, ਪੈਸਾ ਦੇ ਕੇ ਆਪਾਂ ਲੰਗਰ ਵੀ ਲਾ ਲੈਂਦੇ ਆ, ਪੈਸਾ ਦੇ ਕੇ ਹਰ ਚੀਜ਼ ਖਰੀਦ ਲੈਂਦੇ ਆ, ਪਰ ਖੂਨ ਨਹੀਂ ਖਰੀਦਿਆ ਜਾਂਦਾ।
ਪਰ ਹਰ ਮੇਰੀ ਭੈਣ ਭਰਾਵਾਂ ਨੂੰ ਅਪੀਲ ਆ, ਬੇਨਤੀ ਆ, ਹਰ ਐਤਵਾਰ ਦੇ ਐਤਵਾਰ ਚੁਪਹਿਰੇ ਤੇ ਸਾਡਾ ਖੂਨ ਕੈਂਪ ਜਿਹੜਾ ਸਵੇਰੇ ਸੱਤ ਵਜੇ ਤੋਂ ਸ਼ਾਮੀ ਛੇ ਵਜੇ ਤੱਕ ਜਿਹੜਾ ਉਹ ਹਰ ਐਤਵਾਰ ਦੇ ਐਤਵਾਰ ਚੁਪਹਿਰਿਆਂ ਤੇ ਲੱਗਿਆ ਕਰੇਗਾ। ਤੇ ਮੈਂ ਤੁਹਾਡਾ ਭਰਾ ਹਰਚੰਦ ਸਿੰਘ ਮਾੜੀ ਕੰਬੋਕੇ। ਸੋ ਮੈਂ ਤੇ ਇਹੋ ਬੇਨਤੀ ਅਪੀਲ ਕਰਦਾ ਸਾਰੀ ਸੰਗਤ ਨੂੰ ਵੀ ਤੁਸੀਂ ਇੱਥੇ ਵੱਧ ਚੜ੍ਹ ਕੇ ਜਿਹੜਾ ਖੂਨ ਦਾਨ ਕਰਿਆ ਕਰੋ, ਕਿਉਂਕਿ ਚੁਪਹਿਰੇ ਤੇ ਤੁਸੀਂ ਆਉਂਦੇ ਜੋ ਬਾਬਾ ਦੀਪ ਸਿੰਘ ਦੇ ਦਰਸ਼ਨ ਕਰਨ ਆਉਂਦੇ ਜੋ, ਤੇ ਇੱਥੇ ਖੂਨ ਦਾਨ ਵੀ ਕਰਕੇ ਜਾਇਆ ਕਰੋ।
ਭਾਈ ਹਰਚੰਦ ਸਿੰਘ ਜੀ, ਗੱਲ ਕਰੀਏ ਹੁਣ ਚੁਪਹਿਰੇ ਸਾਹਿਬ ਬਹੁਤ ਸਾਰੇ ਹੋਰ ਸਥਾਨਾਂ ਤੇ ਵੀ ਕੱਟਣੇ ਸ਼ੁਰੂ ਕਰ ਦਿੱਤੇ ਨੇ।
ਵੇਖੋ, ਇਹ ਮੇਰੇ ਖਿਆਲ ਧੰਨ ਧੰਨ ਬਾਬਾ ਦੀਪ ਸਿੰਘ ਦੋ ਜਗ੍ਹਾ ਹੈ। ਇੱਕ ਬਾਬਾ ਦੀਪ ਸਿੰਘ ਪਹੂਵਿੰਡ, ਜਿੱਥੋਂ ਦੇ ਮਤਲਬ ਜੰਮਪਲ ਉਹਨਾਂ ਦਾ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਵੇਖੋ, ਪਹੂਵਿੰਡ ਉਹਨਾਂ ਦਾ ਨਗਰ ਸੀ। ਸੋ ਇੱਥੋਂ ਦੀ ਜਿਹੜੀ ਅੰਮ੍ਰਿਤਸਰ ਦੀ ਸ਼ਹੀਦਾਂ ਸਾਹਿਬ ਦੀ ਜੋ ਵੀ ਆ, ਇੱਥੋਂ ਦਾ ਮਾਲਕ ਨੇ, ਸੱਚੇ ਪਾਤਸ਼ਾਹ ਨੇ ਆਪਣਾ ਸੀਸ ਉੱਥੋਂ ਜਿਹੜੀ ਜੰਗਾਂ ਸ਼ੁਰੂ ਹੋ ਗਈਆਂ, ਤੇ ਇਹ ਜਿਹੜੀ ਮਹਾਰਾਜ ਸ਼ਹੀਦਾਂ ਸਿੰਘਾਂ ਦੀ ਇਹ ਧਰਤੀ ਆ ਅੰਮ੍ਰਿਤਸਰ। ਸੋ ਮੈਂ ਤੇ ਆਨਾ ਵੀ ਇੱਥੇ ਦੋ ਥਾਵਾਂ ਤੇ ਆਪਾਂ ਨੂੰ ਆਉਣਾ ਚਾਹੀਦਾ, ਚਾਹੇ ਪਹੂਵਿੰਡ ਸਾਹਿਬ ਤੇ ਚਾਹੇ ਸ਼ਹੀਦਾਂ ਸਾਹਿਬ ਅੰਮ੍ਰਿਤਸਰ ਆਉਣਾ ਚਾਹੀਦਾ ਆਪਾਂ ਨੂੰ।
ਤੇ ਭਾਈ ਸਾਹਿਬ, ਇਹ ਗੱਲਬਾਤ ਵੀ ਤੁਹਾਡੇ ਨਾਲ ਕਰਾਂਗੇ। ਦਲਜੀਤ ਸਿੰਘ ਜੀ ਨੇ ਨਾਲ ਤਾਂ ਪੰਜਾਬ ਪੁਲਿਸ ਦੇ ਅਫਸਰ ਨੇ ਤੇ ਨਾਲ ਵੱਡੇ ਸਮਾਜ ਸੇਵੀ ਨੇ। ਦਲਜੀਤ ਭਾਜੀ, ਕਿੰਨਾ ਕੁ ਚਿਰ ਹੋ ਗਿਆ ਇੱਥੇ ਡਿਊਟੀ ਲੱਗਦੀ ਨੂੰ ਤੇ ਡਿਊਟੀ ਦੇ ਨਾਲ ਸੰਗਤਾਂ ਦੇ ਦਰਸ਼ਨ ਕਰਕੇ ਕਿਵੇਂ ਮਹਿਸੂਸ ਕਰਦੇ ਹੋ?
ਸਭ ਤੋਂ ਪਹਿਲਾਂ ਜੀ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ। ਜਿਸ ਤਰ੍ਹਾਂ ਕਿ ਇਹ ਬਾਬਾ ਜੀ ਦੀ ਹਰ ਐਤਵਾਰ ਇੱਥੇ ਆਉਂਦੇ ਸੀਗੇ ਤੇ ਮੇਰੇ ਅੱਜ ਦੂਜਾ ਐਤਵਾਰ ਹੈ ਕਿ ਜਦੋਂ ਡਿਊਟੀ ਲੱਗਦੀ ਆ ਤੇ ਗੁਰੂ ਸਾਹਿਬ ਦੀਆਂ ਸੰਗਤਾਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਦਾ, ਤੇ ਬੜੀ ਕਿਸਮਤ ਵਾਲੇ ਆ, ਚੰਗੇ ਭਾਗਾਂ ਵਾਲੇ ਕਿ ਸਾਨੂੰ ਇਹ ਦਰਸ਼ਨ ਕਰਨ ਦਾ ਟਾਈਮ ਮਿਲਦਾ। ਔਰ ਜਿਹੜਾ ਇਹਨਾਂ ਨੇ ਅੱਜ ਪਹਿਲੇ ਦਿਨ ਹੀ ਜਿਹੜਾ ਖੂਨਦਾਨ ਕੈਂਪ ਸਟਾਰਟ ਕੀਤਾ, ਉਹਦੇ ਨਾਲ ਕਿਸੇ ਦੀ ਜਾਨ ਬਚਾਉਣੀ ਸਭ ਤੋਂ ਵੱਡਾ ਪੁੰਨ ਆ, ਖੂਨਦਾਨ ਕਰਨਾ ਸਭ ਤੋਂ ਵੱਡਾ ਪੁੰਨ ਆ। ਖੂਨਦਾਨ ਇੱਕ ਇਹੋ ਜਿਹਾ ਕਿਸੇ ਦੀ ਜ਼ਿੰਦਗੀ ਬਚਾ ਸਕਦਾ, ਕਿਸੇ ਨੂੰ ਨਵੀਂ ਜ਼ਿੰਦਗੀ ਦੇ ਸਕਦਾ। ਤੇ ਵੱਧ ਤੋਂ ਵੱਧ ਜਿਹੜੇ ਬੱਚੇ ਨੇ, ਸਾਡੇ ਨੌਜਵਾਨ ਪੀੜ੍ਹੀ ਆ, ਇਹ ਖੂਨਦਾਨ ਕੈਂਪ ਲਗਾਉਣ, ਖੇਡਾਂ ਖੇਡਣ, ਗੇਮਾਂ ਕਰਨ ਔਰ ਚੰਗੇ ਚੰਗੇ ਕਲੱਬਾਂ 'ਚ ਜਾਣ, ਇਹ ਗਰਾਊਂਡਾਂ ਵਿੱਚ ਜਾ ਕੇ ਲੋਕਾਂ ਦਾ ਨਸ਼ੇ ਨਸ਼ੇ ਵੱਲੋਂ ਰੁਝਾਨ ਘਟੇਗਾ। ਇਹੋ ਜਿਹੇ ਕੈਂਪ ਲਗਾ ਕੇ ਇਹ ਬਾਬਾ ਜੀ ਜਿਹੜੀ ਨਵੀਂ ਰੀਤ ਛੇੜੀ ਆ, ਮੈਂ ਕਹਿੰਦਾ ਪਰਮਾਤਮਾ ਨੂੰ ਜ਼ਿਆਦਾ ਬੂਰ ਪਾਵੇ ਤੇ ਇਸੇ ਤਰ੍ਹਾਂ ਇਹ ਸੇਵਾ ਚੱਲਦੀ ਰਹੇ ਤੇ ਇਹ ਜਿਹੜੀ ਸੇਵਾ ਵਾ ਇਹ ਦਿਨ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਕਰੇ।
ਜਿਸ ਤਰ੍ਹਾਂ ਤੁਸੀਂ ਗਰੀਬਾਂ ਦੀ ਸੇਵਾ ਕਰਦੇ ਹੋ, ਬਹੁਤ ਸਾਰੀ ਧੀਆਂ ਦੇ ਵਿਆਹ ਦੀ ਗੱਲ ਕਰੀਏ ਤੇ ਇੱਥੇ ਦੇ ਜਿਹੜੇ ਲੰਗਰ ਲੱਗੇ ਹੋਏ ਨੇ ਉਹਨਾਂ ਨੂੰ ਕਿਵੇਂ ਵੇਖਦੇ ਹੋ? ਵਾਕਿਆ ਹੀ ਸ਼ਰਧਾਵਾਨ ਨੇ ਜਿਨ੍ਹਾਂ ਵੱਲੋਂ ਲੰਗਰ ਲਗਾਏ ਗਏ ਨੇ?
ਵਾਹਿਗੁਰੂ ਜੀ, ਅਸੀਂ ਤੇ ਵੇਖਦੇ ਹਾਂ ਵੀ ਸੰਗਤਾਂ ਦੀ ਭਾਵਨਾ ਵਾ, ਜਿਸ ਜਿਸ ਦੀ ਕਿਸੇ ਦੀ ਭਾਵਨਾ ਬਣਦੀ ਆ, ਉਹ ਭਾਵਨਾ ਦੇ ਮੁਤਾਬਕ ਵੀ ਜੋ ਆਪਣੀ ਸ਼ਰਧਾ ਮੁਤਾਬਕ ਜੋ ਲੰਗਰ ਲਗਾ ਰਿਹਾ, ਕੋਈ ਜਲ ਦੀ ਸੇਵਾ ਕਰ ਰਿਹਾ, ਕੋਈ ਲੱਸੀ ਦੀ ਸੇਵਾ ਕਰ ਰਿਹਾ, ਉਹਨਾਂ ਦੇ ਮਨ ਦੀ ਭਾਵਨਾ ਵਾ। ਉਹਨਾਂ ਨੂੰ ਜਿਸ ਤਰ੍ਹਾਂ ਲੰਗਰ ਚਾਹੇ ਸੰਗਤਾਂ ਨੂੰ ਜੋ ਲੰਗਰ ਛਕ ਰਹੀਆਂ ਵਾ, ਲੰਗਰ ਚੱਲਦਾ ਵੀ ਪਿਆ, ਲੰਗਰ ਖਤਮ ਵੀ ਹੁੰਦਾ ਪਿਆ, ਮਤਲਬ ਕਿ ਉਹਦੀ ਸੰਗਤਾਂ ਦੀ ਭਾਵਨਾ ਦੇ ਮੁਤਾਬਕ ਇਹ ਲੰਗਰ ਚੱਲਦੇ ਪਏ ਆ। ਤੇ ਜੇ ਕੋਈ ਲਗਾ ਰਿਹਾ ਵਾ, ਉਹਦੇ ਵਿੱਚ ਉਹਦੀ ਖੁਸ਼ੀ ਆ, ਖਾਣ ਵਾਲੇ ਦੀ ਵੀ ਖੁਸ਼ੀ ਆ ਜੀ।
ਹਜ਼ਾਰਾਂ ਦੀ ਗਿਣਤੀ 'ਚ ਸੰਗਤ ਆਉਂਦੀ ਆ, ਟ੍ਰੈਫਿਕ ਪੂਰੀ ਕੰਟਰੋਲ ਹੋ ਜਾਂਦੀ ਹੈ ਕਿ ਲੋਕ ਫਿਰ ਕਈ ਉਲੰਘਣਾ ਵੀ ਕਰਦੇ ਆ?
ਨਹੀਂ ਜੀ, ਬਹੁਤ ਜ਼ਿਆਦਾ ਲੋਕੀ ਸਾਡਾ ਸਾਥ ਦਿੰਦੇ ਪ੍ਰਸ਼ਾਸਨ ਦਾ ਆ। ਤੁਸੀਂ ਵੇਖੋ, ਅਸੀਂ ਇੱਥੇ ਜਿਹੜੇ ਅਸੀਂ ਡਿਊਟੀ ਕਰਦੇ ਆ, ਡਿਊਟੀ ਦੇ ਵਿੱਚ ਵਿੱਚ ਲੋਕ ਸਾਡਾ ਬਹੁਤ ਜ਼ਿਆਦਾ ਸਾਥ ਦਿੰਦੇ ਆ। ਖਾਸ ਕਰਕੇ ਜਿਹੜੀ ਆ ਇਹ ਸੰਗਤ ਹੀ ਆਉਂਦੀ ਆ। ਸਾਡੇ ਜਿੰਨੇ ਵੀ ਟ੍ਰੈਫਿਕ ਮੁਲਾਜ਼ਮ ਨੇ, ਉਹ ਉਹ ਪ੍ਰੇਮੀ ਹੀ ਡਿਊਟੀ ਆਪ ਵਿਲਿੰਗ ਹੋ ਕੇ ਡਿਊਟੀ ਲਵਾਉਂਦੇ ਆ ਕਿ ਅਸੀਂ ਡਿਊਟੀ ਸ਼ਹੀਦਾਂ ਸਾਹਿਬ ਦੀ ਕਰਨੀ ਆ। ਇੱਕ ਤੇ ਸੰਗਤ ਦੀ ਸੇਵਾ ਹੋ ਜਾਂਦੀ ਆ, ਇੱਕ ਡਿਊਟੀ ਦੀ ਡਿਊਟੀ ਹੋ ਜਾਂਦੀ ਹੈ ਜੀ।
ਬਾਬਾ ਬਲਜਿੰਦਰ ਸਿੰਘ ਜੀ ਸਾਡੇ ਨਾਲ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਹਰ ਚੁਪਹਿਰਾ ਸਾਹਿਬ ਤੇ ਲੰਗਰ ਲਗਾਉਂਦੇ ਹੋ, ਕਿੰਨਵਾਂ ਲੰਗਰ ਤੁਹਾਡੇ ਵੱਲੋਂ ਜਿਹੜਾ ਇਹ ਸੇਵਾ ਨਿਭਾਈ ਜਾ ਰਹੀ ਹੈ ਜੀ?
ਸਾਡਾ ਇਹ ਲੰਗਰ ਨੂੰ ਅੱਜ ਪੰਦਰਾਂ ਪੰਦਰਵਾਂ ਲੰਗਰ ਆ ਤੇ ਅਸੀਂ ਬਾਬਾ ਹਰਚੰਦ ਸਿੰਘ ਜੀ ਉਹਨਾਂ ਨੂੰ ਬੇਨਤੀ ਕੀਤੀ ਕਿ ਭਾਈ ਸਾਹਿਬ ਜੀ, ਇੱਥੇ ਅਸੀਂ ਲੰਗਰ ਵੀ ਲਾਉਂਦੇ ਆ ਤੇ ਨਾਲ ਆਪਾਂ ਖੂਨਦਾਨ ਕੈਂਪ ਵੀ ਜ਼ਰੂਰੀ ਆ, ਕਿ ਖੂਨ ਜਿਹੜਾ ਇੱਕ ਐਸੀ ਚੀਜ਼ ਆ ਕਿ ਜਦੋਂ ਕਿਸੇ ਨੂੰ ਜ਼ਰੂਰਤ ਹੁੰਦੀ ਆ, ਕੋਈ ਐਕਸੀਡੈਂਟ ਹੋ ਜੇ, ਉਸ ਵੇਲੇ ਖੂਨ ਬਹੁਤ ਜ਼ਰੂਰੀ ਆ ਕਿ ਕਿਤੇ ਉਹ ਮਿਲਦਾ ਨਹੀਂ, ਪਰ ਜੇ ਇਹ ਲੈਬਾਂ ਦੇ ਵਿੱਚ ਖੂਨ ਹੋਊਗਾ ਤੇ ਖੂਨ ਸੌਖਾ ਮਿਲ ਜਾਊਗਾ।
ਜੀ।
ਭਾਈ ਹਰਚੰਦ ਭਾਜੀ ਉਹਨਾਂ ਨੂੰ ਬੇਨਤੀ ਕੀਤੀ ਸੀ ਕੱਲ੍ਹ ਹੀ ਅਸੀਂ ਕਿ ਇੱਥੇ ਆਣ ਕੇ ਆਪਾਂ ਨਾਲ ਇਹ ਵੀ ਚਾਲੂ ਕਰੀਏ ਲੰਗਰਾਂ ਦੇ ਨਾਲ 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 ਹੀ ਅਸੀਂ ਲੰਗਰ ਜਿੱਥੋਂ ਆਪਾਂ ਪਹਿਲਾਂ ਚੱਲ ਕੇ ਆਏ ਆ, ਆਪ ਜੀ ਨੂੰ ਕਾਫੀ ਦਿਨਾਂ ਤੋਂ ਬੇਨਤੀ ਕਰ ਰਹੇ ਸੀਗੇ ਤੇ ਇਹ ਜ਼ਰੂਰੀ ਸੀ ਕਿ ਨਾਲ ਇੱਕ ਪਾਸੇ ਖੂਨਦਾਨ, ਬੜੇ ਰੀਝ ਨਾਲ ਮੁੰਡੇ ਜਿਹੜੇ ਆ ਇੱਥੇ ਆਣ ਕੇ ਖੂਨ ਦਿੰਦੇ ਆ ਭੱਜ ਭੱਜ ਕੇ। ਹਰ ਬੰਦੇ ਨੂੰ ਆਪੋ ਆਪਣੀ ਕੋਈ ਖੂਨ ਦਾਨ ਕਰ ਰਿਹਾ, ਕੋਈ ਛਕਣ ਰਿਹਾ, ਕੋਈ ਲੰਗਰਾਂ 'ਚ ਤੁਸੀਂ ਸਾਰੇ ਹੀ ਘੁੰਮ ਕੇ ਆਏ ਹੋਏ ਆ, ਹਨਾ? ਤੇ ਬੜੀ ਮਹਾਰਾਜ ਦੀ ਬਾਬਾ ਦੀਪ ਸਿੰਘ ਦੀ ਕਿਰਪਾ ਜੀ।
ਸੰਗਤਾਂ ਬਾਬਾ ਜੀ ਕਿੱਥੋਂ ਕਿੱਥੋਂ ਤੱਕ ਆ ਰਹੀਆਂ? ਪਹਿਲਾਂ ਤਾਂ ਇਕੱਲੇ ਅੰਮ੍ਰਿਤਸਰ ਚੋਂ ਆਉਂਦੀਆਂ, ਹੁਣ ਕਿੱਥੋਂ ਤੱਕ ਸੰਗਤਾਂ ਪਹੁੰਚ ਰਹੀਆਂ ਨੇ?
ਇਹ ਬਾਬਾ ਜੀ ਇਹ ਵਰਲਡ ਚੋਂ ਆ ਰਹੀਆਂ। ਜਾ ਕੇ ਏਅਰਪੋਰਟ ਤੇ ਦੇਖਿਓ ਕਿ ਟਿਕਟਾਂ ਪਹਿਲਾਂ ਹੀ ਬੁੱਕ ਹੋਈਆਂ ਹੁੰਦੀਆਂ। ਏਅਰਪੋਰਟ ਤੋਂ ਬਾਹਰਲੇ ਜਿੰਨੀਆਂ ਸਟੇਟਾਂ, ਸਾਰੀਆਂ ਸਟੇਟਾਂ ਤੋਂ ਚੱਲ ਕੇ ਇੱਥੇ ਆਉਂਦੀਆਂ। ਲੁਧਿਆਣਾ, ਦਿੱਲੀ, ਬੰਬੇ ਤੱਕ ਸੰਗਤਾਂ ਜਿਹੜੀਆਂ ਸਾਡੇ ਕੋਲ ਇੱਥੇ ਆਣ ਕੇ ਮਿਲਦੀਆਂ, ਦੱਸਦੀਆਂ ਵਾ, ਦੂਰੋਂ ਦੂਰੋਂ ਤੋਂ ਸੰਗਤਾਂ ਆਉਂਦੀਆਂ। ਇਹ ਵੇਖੋ, ਅੱਜ ਤੋਂ ਤਰਾਨਵੇਂ ਤਰਾਨਵੇਂ ਚ ਉੱਨੀ ਸੌ ਤਰਾਨਵੇਂ ਸਾਲ ਚ ਅਸੀਂ ਇੱਥੇ ਚੁਪਹਿਰਾ ਸਾਹਿਬ ਕੱਟਦੇ ਹੁੰਦੇ ਆ, ਉਦੋਂ ਅੰਦਰ ਅੰਦਰ ਵਾਲਾ ਹਾਲ ਭਰਿਆ ਹੁੰਦਾ ਸੀ ਸਾਰਾ ਤੇ ਜਾਂ ਬਾਹਰ ਥੋੜੀ ਕੁ ਸੰਗਤ ਹੁੰਦੀ ਸੀ। ਬਾਬਾ ਦੀਪ ਸਿੰਘ ਦੀ ਸਭ ਤੋਂ ਵੱਡੀ ਕਿਰਪਾ ਹੈ, ਵੇਖੋ ਕਿ ਨੌਜਵਾਨ, ਸਭ ਤੋਂ ਜ਼ਿਆਦਾ ਨੌਜਵਾਨ ਜਨਰੇਸ਼ਨ ਜਿਹੜੀ ਹੈ ਇਸ ਨਾਲ ਜੁੜੀ ਹੋਈ ਆ, ਲੜਕੇ ਔਰ ਲੜਕੀਆਂ, ਉਹਨਾਂ 'ਚ ਇੰਨੀਆਂ ਸ਼ਰਧਾ ਭਾਵਨਾ, ਤੁਸੀਂ ਦੇਖਿਓ ਕਿ ਵੇਖਿਆ ਨਾ ਪਿੱਛੇ ਪੱਖਾ ਝੱਲਦੇ, ਜਲ ਆਪ ਉਹਨਾਂ ਨੂੰ ਸੰਗਤਾਂ ਨੂੰ ਫੜਾਉਂਦੇ। ਸਾਡੀ ਜੇ ਟੁੱਟੀ ਹੋਈ ਸੰਗਤ ਜਿਹੜੀ ਸੀਗੀ, ਬਾਬਾ ਦੀਪ ਸਿੰਘ, ਧੰਨ ਧੰਨ ਬਾਬਾ ਦੀਪ ਸਿੰਘ ਅਮਰ ਸ਼ਹੀਦ, ਉਹਨੇ ਕਿਰਪਾ ਕੀਤੀ, ਸਾਲ ਇੱਕ ਹੋ ਗਿਆ, ਸੰਗਤਾਂ ਨੂੰ ਜਿਹੜੇ ਡੇਰੇ ਵਾਦਾਂ ਨੂੰ ਚੱਲਦੇ ਸੀ ਉਹ ਜੁੜ ਕੇ ਬਾਬਾ ਦੀਪ ਸਿੰਘ ਦੇ ਸ਼੍ਰੋਮਣੀ ਕਮੇਟੀ ਕੋਲ ਅਜੇ ਤੱਕ ਪ੍ਰਬੰਧ ਨਹੀਂ ਹੋ ਸਕਿਆ। ਜਾ ਕੇ ਦੇਖੋ, ਬਾਹਰ ਟਾਟ ਵੀ ਨਹੀਂ ਵਿਛੇ ਹੋਏ ਕਿ ਸੰਗਤਾਂ ਵੇਖੋ ਪਿਆਰ ਉਸ ਤਰ੍ਹਾਂ ਹੀ ਬੈਠੀਆਂ ਜੇ।
ਥੱਲੇ ਉਸ ਤਰ੍ਹਾਂ ਹੀ ਬੈਠੀਆਂ, ਕੋਈ ਟਾਟ ਨਹੀਂ, ਕੋਈ ਪੱਖੇ ਦੀ ਲੋੜ ਨਹੀਂ ਉਹਨਾਂ ਨੂੰ। ਪਿਆਰ ਨਾਲ ਪਾਠ ਸੁਣਦੀਆਂ ਪਈਆਂ, ਬਾਣੀ ਪੜ੍ਹਦੇ ਪਈਆਂ, ਸੰਗਤਾਂ ਸਿਉਂ ਉੱਤੇ ਪੱਖਾ ਝੱਲਣ ਡਏ ਆ। ਤੇ ਜਿਹੜੇ ਲੋਕ ਇਹ ਕੁਐਸਚਨ ਕਰਦੇ ਆ ਬਾਬਾ ਦੀਪ ਸਿੰਘ ਜੀ ਦਾ ਚੁਪਹਿਰਾ ਦਾ, ਇਹ ਮਤ ਅਨਮਤ ਹੁੰਦੇ ਆ, ਉਹ ਗੁਰਸਿੱਖ ਨਹੀਂ ਹੁੰਦੇ, ਉਹ ਮਨਮੁਖ ਹੁੰਦੇ ਆ। ਹੁਣ ਕਈਆਂ ਨੇ ਕਹਿਤਾ ਜੀ ਚੁਪਹਿਰਾ ਕੱਟਦੇ ਆ। ਚੁਪਹਿਰੇ ਦਾ ਮਤਲਬ ਇੱਥੇ ਤੇ ਜਪਜੀ ਸਾਹਿਬ ਦਾ ਬਾਣੀ, ਚੌਪਈ ਸਾਹਿਬ ਦੀ ਬਾਣੀ, ਸੁਖਮਨੀ ਸਾਹਿਬ ਦੀ ਬਾਣੀ ਪੜ੍ਹੀ ਜਾਂਦੀ ਆ, ਠੀਕ ਹੈ ਨਾ? ਤੇ ਬੜੇ ਪਿਆਰ ਦੇ ਨਾਲ ਸਾਰੀ ਸੰਗਤ ਪੜ੍ਹਦੀ ਆ, ਸੁਣਦੀ ਆ, ਤੇ ਉਹਨਾਂ ਦੀਆਂ ਮਨੋਕਾਮਨਾ ਵੀ ਪੂਰੀਆਂ ਹੁੰਦੀਆਂ। ਹਜ਼ਾਰਾਂ ਬੱਚੇ ਜਿਹੜੇ ਬਾਈ ਏਅਰ ਜਹਾਜ਼ ਚੜ੍ਹ ਕੇ ਹੋਏ ਆ, ਉਹਨਾਂ ਨੂੰ ਇਹ ਭਾਵਨਾ ਸੁੱਧ ਲੱਗ ਕੇ ਉਹਨਾਂ ਜੋ ਭਾਵਨਾ ਸੀ, ਕਿਸੇ ਨੂੰ ਕੋਠੀਆਂ ਮਿਲੀਆਂ, ਕਿਸੇ ਨੂੰ ਪ੍ਰਾਪਰਟੀਆਂ ਮਿਲੀਆਂ, ਕਾਰੋਬਾਰ, ਬਾਬਾ ਜੀ ਨੇ ਕਿਰਪਾ ਕੀਤੀ ਆ। ਤੇ ਇਹਨਾਂ ਦਾ ਦੱਸ ਕੀ ਇਹਨਾਂ ਨੂੰ ਔਖਾਪਣ ਕੀ ਆ, ਦੁੱਖ ਕੀ ਆ? ਸਭ ਤੋਂ ਵੱਡੀ ਗੱਲ ਕਿ ਸਿੱਖ ਕੌਮ ਇਕੱਠੀ ਇੱਕ ਇੱਕ ਪਾਸੇ ਕਿੰਨੇ ਅਸੀਂ ਇੱਕ ਪਲਾਟਫਾਰਮ ਤੇ ਖੜੇ ਹੋਣਾ ਚਾਹੀਦੇ ਆ। ਤੇ ਜੇ ਇੱਥੇ ਪਲਾਟਫਾਰਮ ਤੇ ਖੜੇ ਹੋ ਕੇ ਬਾਬਾ ਦੀਪ ਸਿੰਘ ਦੇ ਆ ਕੇ ਸਾਰੀ ਸੰਗਤਾਂ ਦਰਬਾਰ ਸਾਹਿਬ ਉੱਥੋਂ ਨਮਸਕਾਰ ਕਰਕੇ ਫਿਰ ਇੱਥੇ ਆਣ ਕੇ ਨਮਸਕਾਰ ਕਰਦੀਆਂ, ਤੇ ਇਹ ਮਨ ਮੁੱਖ ਆ। ਭਾਈ ਗੁਰੂ ਗੋਬਿੰਦ ਸਿੰਘ ਜੀ ਨੇ ਜੇ ਉਸ ਵੇਲੇ ਕਿਤੇ ਬੋਲਿਆ ਕਿ ਸੰਗਤਾਂ ਨੂੰ ਇੱਥੇ ਆਉਣਾ ਚਾਹੀਦਾ, ਆਪਣੀਆਂ ਜੋ ਮਨੋਕਾਮਨਾ ਗੁਰੂ ਸਾਹਿਬ ਨੂੰ ਦੱਸਣੀਆਂ ਚਾਹੀਦੀਆਂ, ਸੁੱਢ ਭਾਵਨਾ ਪੂਰੀਆਂ ਹੁੰਦੀਆਂ। ਤੇ ਸੰਗਤਾਂ 'ਚ ਇੱਕ ਵਿਸ਼ਵਾਸ ਬਣਿਆ ਹੋਇਆ ਵਾ, ਉਹਦੇ ਨਾਲ ਦੇਖੋ ਕਿ ਕਿੰਨਾ ਸਵੇਰ ਤੋਂ ਅਸੀਂ ਛੇ ਵਜੇ ਲੰਗ
ਪਰ ਹੁਣ ਤਾਂ ਉੱਥੇ ਵੀ ਚੁਪਹਿਰਾ ਕੱਟਿਆ ਜਾਂਦਾ ਕਹਿੰਦੇ।
ਇਹ ਆਪੋ ਆਪਣੀ, ਇਹ ਤਾਂ ਕਰਕੇ ਸ਼੍ਰੋਮਣੀ ਕਮੇਟੀ ਦੀ ਗਲਤੀ ਸੀ। ਸ਼੍ਰੋਮਣੀ ਕਮੇਟੀ ਨੇ ਹੀ ਕਿਹਾ ਕਿ ਆਪੋ ਆਪਣੇ ਗੁਰਦੁਆਰਿਆਂ 'ਚ, ਆਪੋ ਆਪਣੇ ਸਥਾਨਾਂ 'ਚ। ਕਿਉਂ ਸ਼੍ਰੋਮਣੀ ਕਮੇਟੀ ਦੀ ਅਣਗਹਿਲੀ ਹੈ ਕਿ ਸੰਗਤ ਨੂੰ ਸੰਭਾਲ ਨਹੀਂ ਸਕਦੇ। ਤੁਸੀਂ ਦੇਖੋ ਜਾ ਕੇ ਥਾਂ ਥਾਂ ਤੇ ਵੇਖੋ ਕਿ ਸੰਗਤਾਂ ਦੇ ਲਈ ਉਹਨਾਂ ਲਈ ਪੂਰਾ ਬੰਦੋਬਸਤ ਨਹੀਂ ਹੈਗਾ ਜਿੰਨਾ ਹੋਣਾ ਚਾਹੀਦਾ। ਪੱਖੇ ਹੋਣੇ ਚਾਹੀਦੇ, ਕੂਲਰ ਲੱਗਣੇ ਚਾਹੀਦੇ ਸੀਗੇ, ਕਈਆਂ ਥਾਵਾਂ ਤੇ ਟੈਂਟ ਵੀ ਨਹੀਂ ਲੱਗੇ ਹੋਏ। ਬਾਹਰ ਵੇਖੋ ਕਿ ਉਹਨਾਂ ਨੇ ਮੈਕ ਤੱਕ ਨਹੀਂ ਲਾਏ ਹੋਏ ਸ਼੍ਰੋਮਣੀ ਕਮੇਟੀ ਦੇ। ਇਹ ਨਿਖੇਧੀ ਵਾਲੀ ਗੱਲ ਆ ਕਿ ਪਾਠ ਜਿੱਥੋਂ ਤੱਕ ਸੰਗਤ ਚੱਲਦੀ ਆ ਤੇ ਕਿਰਾਏ ਤੇ ਲਾਉਣੇ ਚਾਹੀਦੇ ਸੀ ਉਹਨਾਂ ਨੂੰ ਕਿ ਬਾਣੀ ਚੱਲਦੀ ਜਾਵੇ, ਜਿਹੜੇ ਲੰਗਰ ਲੱਗੇ ਉੱਥੇ ਸਾਰਿਆਂ ਨੂੰ ਸੁਣੇ। ਹਰ ਕਿਸੇ ਨੇ ਆਪੋ ਆਪਣੇ ਸਪੀਕਰ ਲਾਏ ਹੋਏ ਆ, ਤੇ ਇਹਦੇ ਵਿੱਚ ਸ਼੍ਰੋਮਣੀ ਕਮੇਟੀ ਦੀ ਵੀ ਕੋਈ ਗਲਤੀ ਹੈ। ਉਹਨਾਂ ਨੇ ਹੀ ਕਹਿ ਕੇ ਕਿ ਲੋਕਾਂ ਨੂੰ ਪ੍ਰਚਾਰ ਕਿਹਾ ਕਿ ਤੁਸੀਂ ਸਾਡੇ ਕੋਲ ਸੰਗਤ ਨਹੀਂ ਸੰਭਾਲੀ ਜਾਂਦੇ, ਤੁਸੀਂ ਆਪੋ ਆਪਣੇ ਜਿਹੜੇ ਆ ਪਿੰਡਾਂ 'ਚ ਤੇ ਸ਼ਹਿਰਾਂ 'ਚ ਜਾ ਕੇ ਇਸ ਜਿਹੜਾ ਵਾ ਸੁਖਮਨੀ ਸਾਹਿਬ ਦਾ ਚਾਲੂ ਕੀਤਾ ਜਾਵੇ ਜੀ।
ਸੋ ਧੰਨਵਾਦ ਇਹ ਸਨ ਬਾਬਾ ਬਲਜਿੰਦਰ ਸਿੰਘ ਜੀ ਤੇ ਭਾਈ ਹਰਚੰਦ ਸਿੰਘ ਜੀ, ਜਿਨ੍ਹਾਂ ਦੇ ਵੱਲੋਂ ਇੱਕ ਵੱਡੇ ਪੱਧਰ ਤੇ ਗੁਰਦੁਆਰਾ ਸ਼ਹੀਦਾਂ ਸਾਹਿਬ ਦੇ ਬਾਹਰ ਚੁਪਹਿਰਾ ਸਾਹਿਬ ਦੇ ਮੌਕੇ ਤੇ ਲੰਗਰ ਜਿੱਥੇ ਕਈ ਪ੍ਰਕਾਰ ਦੇ ਆਯੋਜਿਤ ਕੀਤੇ ਗਏ ਨੇ ਤੇ ਉੱਥੇ ਖੂਨਦਾਨ ਕੈਂਪ ਵੀ ਲਗਾਇਆ ਗਿਆ, ਜਿਨ੍ਹਾਂ ਦਾ ਕਹਿਣਾ ਕਿ ਲਗਾਤਾਰ ਇਸੇ ਤਰ੍ਹਾਂ ਬਾਬਾ ਦੀਪ ਸਿੰਘ ਜੀ ਸਾਡੇ ਕੋਲ ਸੇਵਾ ਲੈਂਦੇ ਰਹਿਣਗੇ ਤੇ ਅਸੀਂ ਇਸੇ ਤਰ੍ਹਾਂ ਹੀ ਸੇਵਾ ਕਰਦੇ ਰਹਾਂਗੇ।